ਜੈ ਸ਼੍ਰੀ ਰਾਮ ਸਾਥੀਓ, ਮੈਂ ਭਵਿਆ ਭਾਰਤਵਾਜ, ਰਾਸ਼ਟਰੀ ਪ੍ਰਧਾਨ, bajrangdal ਹਿੰਦ। ਅੱਜ ਬਹੁਤ ਹੀ ਅਹਿਮ ਮੁੱਦੇ ਨੂੰ ਲੈ ਕੇ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ। ਅੰਮ੍ਰਿਤਪਾਲ ਮਹਿਰੋਂ ਨਾਂ ਦਾ ਵਿਅਕਤੀ ਸਿੱਧਾ ਤੋਂ ਸਿੱਧਾ ਕ੍ਰਿਮੀਨਲ ਪ੍ਰਕਿਰਤੀ ਦਾ ਵਿਅਕਤੀ ਹੈਗਾ, ਜਿਹੜਾ ਸਿੱਧਾ ਤੋਂ ਸਿੱਧਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਚੈਲੰਜ ਕਰ ਰਿਹਾ ਹੈ, ਕਾਨੂੰਨ ਵਿਵਸਥਾ ਨੂੰ ਚੈਲੰਜ ਕਰ ਰਿਹਾ ਹੈ, ਲੋਕਾਂ ਨੂੰ ਮਾਰਨ ਦੀ ਸ਼ਰੇਆਮ ਧਮਕੀਆਂ ਦੇ ਰਿਹਾ ਹੈ, ਸ਼ਰੇਆਮ ਜ਼ਿੰਮੇਵਾਰੀਆਂ ਲੈ ਰਿਹਾ ਹੈ, ਸਿੱਧਾ ਤੋਂ ਸਿੱਧਾ ਪੰਜਾਬ ਦਾ ਮਾਹੌਲ ਖਰਾਬ ਕਰਨ ਤੇ ਲੱਗਿਆ ਹੋਇਆ ਹੈ। ਆਪਣੀ ਗੰਦੀ ਟੀਆਰਪੀ ਲਈ, ਗੰਦੀ ਟੀਆਰਪੀ ਲਈ ਇੱਕ ਬਾਣੇ ਨੂੰ, ਗੁਰੂਆਂ ਦੇ ਬਾਣੇ ਨੂੰ ਬਦਨਾਮ ਕਰਨ ਦਾ ਪ੍ਰਯਾਸ ਕਰ ਰਿਹਾ ਹੈ। ਇਹ ਇਹ ਜਿਹੇ ਵਿਅਕਤੀਆਂ ਦਾ ਸਾਥ ਦੇਣ ਦੀ ਲੋੜ ਨਹੀਂ ਹੈ। ਇਹਨਾਂ ਦੇ ਸਮਰਥਕਾਂ ਤੇ ਵੀ ਕੜੀ ਤੋਂ ਕੜੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਆ ਉਹ ਵਿਅਕਤੀ ਨੇ ਜਿਹੜੇ ਪੰਜਾਬ ਨੂੰ ਤਾਲਿਬਾਨ ਬਣਾਉਣ ਦੇ ਰਸਤੇ ਤੇ ਤੁਲੇ ਹੋਏ ਨੇ। ਠੀਕ ਹੈ, ਸੋਸ਼ਲ ਮੀਡੀਆ ਤੇ ਅਗਰ ਕੋਈ ਗਲਤ ਵੀਡੀਓ ਬਣਾਉਂਦਾ, ਅਸੀਂ ਉਹਦਾ ਸਮਰਥਨ ਨਹੀਂ ਕਰਦੇ, ਲੇਕਿਨ ਉਹਦੇ ਲਈ ਕਾਨੂੰਨ ਤੇ ਜਾਣ, ਉਹਦੇ ਲਈ ਰਸਤਾ ਕਾਨੂੰਨ ਦਾ ਅਪਣਾਉਣ, ਨਾ ਕਿ ਉਹ ਬੰਦੇ ਦਾ ਕਤਲ ਕਰ ਦੇਣ ਔਰ ਬਾਕੀਆਂ ਨੂੰ ਧਮਕੀਆਂ ਲਾਉਣ ਕਤਲ ਕਰਨ ਦੀ। ਆ ਕਿੱਥੇ ਦਾ ਗੁੰਡਾ ਰਾਜ ਆ ਚੁੱਕਿਆ ਹੈ? ਆ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦਾ ਵਰਲਡ ਵਾਈਡ ਨਾਮ ਖਰਾਬ ਕਰ ਰਹੇ ਨੇ। ਆਏ ਦਿਨ ਵਿਅਕਤੀਆਂ ਵੱਲੋਂ ਆਂਦਾ ਹੈ ਕਿ ਬਾਣਾ ਪਾ ਕੇ ਵਿਅਕਤੀ ਆਏ, ਕੋਈ ਤਲਵਾਰ ਮਾਰ ਗਿਆ, ਕੋਈ ਗਾਟਾ ਲਾ ਗਿਆ। ਆ ਕਿੱਥੇ ਦਾ ਹੈ? ਆਪਣੇ ਆਪ ਨੂੰ ਹੀ ਆ ਜੱਜ ਸਮਝੀ ਬੈਠੇ ਨੇ। ਅੰਮ੍ਰਿਤਪਾਲ ਵ- ਮਹਿਰੋਂ ਪਹਿਲਾਂ ਵੀ ਭਗੌੜਾ ਹੋ ਰੱਖਿਆ ਹੈ, ਪੁਲਿਸ ਇਹਨੂੰ ਫੜਨ ਆਈ ਸੀ, ਆ ਦੀਵਾਰ ਟੱਪ ਕੇ ਭੱਜ ਗਿਆ ਸੀਗਾ, ਹੁਣ ਆ ਫੇਰ ਖੜਾ ਹੋ ਗਿਆ ਹੈ। ਅੱਜ ਤੋਂ ਤੀਹ ਸਾਲ ਪਹਿਲਾਂ ਵੀ ਇਹੋ ਜਿਹੇ ਵਿਅਕਤੀ ਹੋਏ ਨੇ ਜਿਹੜੀ ਆਪਣੀ ਦਹਿਸ਼ਤ ਬਣਾਉਣਾ ਚਾਹੁੰਦੇ ਸੀਗੇ। ਉਹਨਾਂ ਨੇ ਲੋਕਾਂ ਦਾ ਕਤਲ ਕੀਤਾ, ਮਾਸੂਮਾਂ ਦਾ ਕਤਲ ਕੀਤਾ। ਨਤੀਜਾ ਕੀ ਹੋਇਆ? ਪੰਜਾਬ ਪੁਲਿਸ ਐਕਸ਼ਨ ਮੋਡ 'ਚ ਆਈ ਔਰ ਸਫਾਇਆ ਕਰਤਾ। ਤੀਹ ਸਾਲ ਤੱਕ ਠੰਡ ਪਈ ਰਹੀ, ਫਿਰ ਦੁਬਾਰਾ ਤੋਂ ਆਹ ਲੋਕ ਦੇਸ਼ ਵਿਰੋਧੀਆਂ ਤੋਂ, ਹੋ ਸਕਦਾ ਹੈ ਦੇਸ਼ ਵਿਰੋਧੀਆਂ ਤੋਂ ਫੰਡਿੰਗ ਲੈ ਕੇ ਪੂਰੀ ਪਲੈਨਿੰਗ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਔਰ ਸਿੱਧਾ ਤੋਂ ਸਿੱਧਾ ਚੈਲੰਜ ਕਰ ਰਹੇ ਨੇ। ਹਿੰਦੂਆਂ ਨੂੰ ਵੀ ਹਥਿਆਰ ਚੱਕਣੇ ਆਉਂਦੇ ਨੇ, ਹਿੰਦੂਆਂ ਨੂੰ ਵੀ ਸਾਰੀ ਚੀਜ਼ਾਂ ਹੈਗੀਆਂ ਨੇ, ਲੇਕਿਨ ਹਿੰਦੂ ਸਨਾਤਨ ਮਰਿਆਦਾ ਨੂੰ ਮੰਨਦਾ ਹੈ। ਸਨਾਤਨ ਮਰਿਆਦਾ ਸਾਡੀ ਕਹਿੰਦੀ ਨਹੀਂ ਹੈ ਕਿਸੇ ਬੇਕਸੂਰ ਦਾ, ਚਾਹੇ ਉਹਨੇ ਗਲਤੀ ਵੀ ਕੀਤੀ ਹੈ, ਕਿ ਉਹਦਾ ਗਾਟਾ ਵੱਢ ਦੋ। ਮੇਰੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਹੱਥ ਜੋੜ ਕੇ ਬੇਨਤੀ ਹੈ, ਮੁੱਖ ਮੰਤਰੀ ਜੀ ਆ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ 'ਚ ਫਿਰ ਤੋਂ ਇੱਕ ਆ ਲਹਿਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਆ ਤਾਲਿਬਾਨ ਦੇ ਰਸਤੇ ਲੈ ਜਾਣਾ ਚਾਹੁੰਦੇ ਨੇ। ਇਹਨਾਂ ਤੇ ਨੱਥ ਪਾਉਣ ਦੀ ਲੋੜ ਹੈ, ਇਹਨਾਂ ਨੂੰ ਟਾਈਮ ਦਿੱਤਾ ਜਾਏ। ਅਗਰ ਆ ਸਰੈਂਡਰ ਕਰਦਾ ਹੈ ਤਾਂ ਠੀਕ ਹੈ, ਨਹੀਂ ਤਾਂ ਇਹਨਾਂ ਦਾ ਐਨਕਾਊਂਟਰ ਕਰਕੇ ਇੱਕ ਮਿਸਾਲ ਪੈਦਾ ਕੀਤੀ ਜਾਏ ਕਿ ਜਿਹੜਾ ਵੀ ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਮੰਨੂਗਾ, ਕਿਸੇ ਦੇ ਕਤਲ ਕਰਨ 'ਚ ਗੁਰੇਜ਼ ਨਹੀਂ ਮੰਨੂਗਾ, ਉਹਦਾ ਹਸ਼ਰ ਆਹੀ ਹੋਊਗਾ। ਪਹਿਲਾਂ ਵੀ ਪੰਜਾਬ ਪੁਲਿਸ ਨੇ ਬਹੁਤ ਬਹਾਦਰੀ ਨਾਲ ਇਹਨਾਂ ਦਾ ਸਫਾਇਆ ਕੀਤਾ ਹੈ, ਜਿਹੜੇ ਕ੍ਰਿਮੀਨਲ ਪ੍ਰਵਿਰਤੀ ਦੇ ਲੋਕ ਨੇ, ਜਿਹੜੇ ਕਤਲ ਕਰਦੇ ਹੋਏ ਸ਼ਰੇਆਮ ਜ਼ਿੰਮੇਵਾਰੀਆਂ ਲੈ ਰਹੇ ਨੇ। ਆਪਣੇ ਆਪ ਨੂੰ ਆ ਕੀ ਦਿਖਾਣਾ ਚਾਹੁੰਦੇ ਨੇ? ਆ ਪੂਰਾ ਤੋਂ ਸਦਾ ਤੋਂ ਸਦਾ ਗੁਰੂਆਂ ਦੇ ਜਿਹੜਾ ਬਾਣਾ ਪਾਇਆ, ਉਹਦੀ ਵੀ ਬੇਅਦਬੀ ਕਰ ਰਹੇ ਨੇ, ਕਿਉਂਕਿ ਗੁਰੂਆਂ ਨੇ ਕਦੀ ਆਦੇਸ਼ ਨਹੀਂ ਦਿੱਤਾ ਕਿ ਕਿਸੇ ਦਾ ਕਤਲ ਕਰ ਦੋ ਤੁਸੀਂ। ਆ ਆਪਣੇ ਆਪ 'ਚ ਹੀ ਜੱਜ ਬਣੇ ਬੈਠੇ ਨੇ, ਆਪਣੇ ਆਪ ਨੂੰ ਕਾਨੂੰਨ ਤੋਂ ਉੱਤੇ ਸਮਝਦੇ ਨੇ, ਭਗੌੜੇ ਹੋ ਕੇ ਵੀ ਸ਼ਰੇਆਮ ਵੀਡੀਓ ਪਾ ਰਹੇ ਨੇ। ਇਹਨਾਂ ਤੇ ਨੱਥ ਪਾਉਣ ਦੀ ਲੋੜ ਹੈ। ਮੈਂ ਵੀ ਸਾਰਿਆਂ ਰਾਹੀਂ, ਸੋਸ਼ਲ ਮੀਡੀਆ ਰਾਹੀਂ ਇਹਨਾਂ ਨੂੰ ਆਹੀ ਕਹੂੰਗਾ, ਸੁਧਰ ਜੋ, ਸੁਧਰ ਜੋ, ਆ ਕੰਮਾਂ 'ਚ ਕੁਛ ਨਹੀਂ ਰੱਖਿਆ, ਹਾਲ ਬਹੁਤ ਮਾੜਾ ਹੁੰਦਾ ਹੈ। ਠੀਕ ਹੈ, ਗੁਰੂਆਂ ਦੇ ਪ੍ਰਚਾਰ ਕਰੋ, ਬਾਣੀ ਦਾ ਪ੍ਰਚਾਰ ਕਰੋ, ਲੇਕਿਨ ਅਗਰ ਕਿਸੇ ਵੀ ਮਾਹੌਲ 'ਚ ਤੁਸੀਂ ਦਹਿਸ਼ਤ ਫੈਲਾਓਗੇ ਜਾਂ ਡਰਾਉਣ ਦੀ ਕੋਸ਼ਿਸ਼ ਕਰੋਗੇ ਤੇ ਅੱਜ ਦਾ ਸਮਾਜ ਡਰਨ ਵਾਲਾ ਨਹੀਂ ਹੈ। ਜੈ ਸ਼੍ਰੀ ਰਾਮ।